ਸਭ ਤੋਂ ਵੱਧ ਭੂਤਾਂ ਇੱਥੇ ਨਿਕਲਦੀਆਂ ਨੇ। ਦੁਨੀਆ ਦੇ ਸਭ ਤੋਂ ਵੱਧ ਦੁਖੀ ਲੋਕ ਤੁਹਾਨੂੰ ਇੱਥੇ ਹੀ ਮਿਲਣਗੇ। ਇਹ ਜਿਹੜੀ ਤੁਸੀਂ ਕੜਾਹੀ ਵੇਖ ਰਹੇ ਹੋ, ਇਹਦੇ ਵਿੱਚ ਹਜ਼ਾਰਾਂ ਲੱਖਾਂ ਲੋਕਾਂ ਦੀ ਦੇਗ ਬਣਦੀ ਆ। ਲੋਕ ਬਹੁਤ ਸਾਰਾ ਪੈਸਾ ਇਹਦੇ ਵਿੱਚ ਸੁੱਟ ਕੇ ਜਾਂਦੇ ਨੇ। ਜਿਹੜੀ ਇਹ ਕੜਾਹੀ ਆ, ਇਹ ਬਾਦਸ਼ਾਹ ਅਕਬਰ ਨੇ ਭੇਟ ਕੀਤੀ ਸੀ ਤੇ ਉਦੋਂ ਦੀ ਹੁਣ ਤੱਕ ਸਹੀ ਸਲਾਮਤ ਇੱਥੇ ਪਈ ਆ। ਕੜਾਹੀ ਦੇ ਵਿੱਚ ਲੋਕ ਸ਼ਰਧਾ ਨਾਲ ਕੋਈ 50 ਪਾਉਂਦਾ, ਕੋਈ 100 ਪਾਉਂਦਾ, ਕੋਈ 500 ਪਾਉਂਦਾ, 20-50 ਹਜ਼ਾਰ ਤਾਂ ਦਿੰਦਾ ਵੈਸੇ ਹੀ ਕੜਾਹੀ ਦੇ ਵਿੱਚ ਜਿਹੜਾ ਇਕੱਠਾ ਹੋ ਜਾਂਦਾ। ਦੇਗ ਬਣਨ ਵਾਸਤੇ ਜਿਹੜਾ ਬਾਲਣ ਲੱਗਦਾ ਨਾ, ਉਹ ਕਈ ਕੁਆਂਟਲਾਂ ਦੇ ਵਿੱਚ ਹੁੰਦਾ ਤੇ ਇਸ ਤਰੀਕੇ ਨਾਲ ਜਿਹੜਾ ਕੜਾਹੀ ਦੇ ਥੱਲੇ ਬਹੁਤ ਵੱਡਾ ਜਿਹੜਾ ਆਪਾਂ ਕਹਿੰਦੇ ਚੁੱਲ੍ਹਾ ਬਣਿਆ ਹੋਇਆ ਤੇ ਉਹਦੇ ਵਿੱਚ ਅੰਤਾਂ ਦੀਆਂ ਲੱਕੜਾਂ ਲੱਗਦੀਆਂ ਨੇ, ਫੇਰ ਜਾ ਕੇ ਕਿਤੇ ਦੇਗ ਹੈ ਜਿਹੜੀ ਉਹ ਬਣਦੀ ਆ। ਇੱਕ ਤਲਾਈ ਬਣੀ ਹੋਈ ਆ ਜਿੱਥੇ ਲੋਕ ਆਪਣਾ ਮੂੰਹ ਸਿਰ ਧੋਂਦੇ ਨੇ। ਜੇ ਕਿਸੇ ਨੂੰ ਬਿਮਾਰੀ ਹੋਵੇ ਤਾਂ ਕਹਿੰਦੇ ਉਹ ਬਿਮਾਰੀ ਆ ਜਿਹੜੀ ਦੂਰ ਹੋ ਜਾਂਦੀ ਆ, ਭਾਵੇਂ ਬਿਮਾਰੀ ਆ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ। ਤਾਂ ਲੋਕ ਦੂਰੋਂ ਦੂਰੋਂ ਆਉਂਦੇ ਆ ਤੇ ਇੱਥੇ ਜਿਹੜਾ ਸ਼ੁੱਧ ਹੋ ਕੇ ਜਾਂਦੇ ਆ। ਉਦੋਂ ਬਾਅਦ ਦਰਗਾਹ ਦੇ ਅੰਦਰ ਜਿਹੜਾ ਮੱਥਾ ਟੇਕਦੇ ਆਗੇ। ਤਾਂ ਦੋਸਤੋ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਪਹੁੰਚੇ ajmer ਦੇ ਵਿੱਚ। ajmer rajsthan ਦਾ ਇੱਕ ਬਹੁਤ ਵੱਡਾ ਸ਼ਹਿਰ ਹੈਗਾ ਜਿੱਥੇ ਇਹ ਦਰਗਾਹ ਹੈ। ਅਕਬਰ ਬਾਦਸ਼ਾਹ ਨੇ ਵੀ ਇਸ ਦਰਗਾਹ ਦੀ 14 ਵਾਰ ਜਿਹੜੀ ਯਾਤਰਾ ਕੀਤੀ ਸੀ। ਕਹਿੰਦੇ ਅਕਬਰ ਦੇ ਪੁੱਤਰ ਨਹੀਂ ਹੁੰਦਾ ਸੀ, ਇੱਥੇ ਆ ਕੇ ਜਿਹੜੀ ਸੁੱਖ ਸੁੱਖੀ ਸੀ ਅਕਬਰ ਨੇ। ਉਸ ਤੋਂ ਬਾਅਦ ਜਿਹੜਾ ਉਸਦਾ ਪੁੱਤਰ ਸਲੀਮ ਹੋਇਆ ਸੀ। ਜਿਹੜੀ ਇਹ ਦਰਗਾਹ ਹੈ ਖਵਾਜਾ ਮੋਇਨਦੀਨ ਚਿਸ਼ਤੀ ਦੀ ਆ। ਜਦੋਂ ਤੁਸੀਂ ਇਸ ਦਰਗਾਹ ਦੇ ਅੰਦਰ ਘੁੰਮੋਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਰੋਣ ਦੀਆਂ ਉੱਚੀਆਂ ਉੱਚੀਆਂ ਆਵਾਜ਼ਾਂ ਜਿਹੜੀਆਂ ਸੁਣਦੀਆਂ ਨੇ। ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਜਿਵੇਂ ਕਿ ਆਪਾਂ ਮੰਨਦੇ ਹਾਂ ਨਾ ਵੀ muslim ਧਰਮ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਖੇਡਦੇ ਆ, ਤਾਂ ਇਸ ਤਰੀਕੇ ਨਾਲ ਇੱਥੇ ਬਹੁਤ ਸਾਰੀ ਦੁਨੀਆ ਤੁਹਾਨੂੰ ਜਿਹੜੀ ਖੇਡਦੀ ਮਿਲੂਗੀ। ਛੋਟੀਆਂ ਵੱਡੀਆਂ ਕੁੜੀਆਂ ਲਾ ਲਓ, ਹੈ ਨਾ, ਬੰਦੇ ਲਾ ਲਓ, ਬਹੁਤ ਸਾਰੇ ਲੋਕ, ਭਾਂਤ ਭਾਂਤ ਦੇ ਲੋਕ ਆਉਂਦੇ ਆ ਜਿਹੜੇ ਤੁਹਾਨੂੰ ਇੱਥੇ ਖੇਡਦੇ ਮਿਲਣਗੇ। ਕਹਿੰਦੇ ਇੱਥੇ ਭੂਤਾਂ ਵੀ ਜਿਹੜੀਆਂ ਨਿਕਲਦੀਆਂ ਨੇਗੀਆਂ। ਤਾਂ ਇਹ ਜਿਹੜੀ ਦਰਗਾਹ ਦਾ ਬਾਹਰਲਾ ਗੇਟ ਦਿਖਾ ਦਈਏ ਆਪਾਂ ਤੁਹਾਨੂੰ। ਇੱਕ ਬਹੁਤ ਸ਼ਾਨਦਾਰ ਤੇ ਆਲੀਸ਼ਾਨ ਜਿਹੜਾ ਗੇਟ ਬਣਿਆ ਹੋਇਆ। ਸਾਰੇ ਪਾਸੇ ਜਿਹੜੇ ਆਲੇ ਦੁਆਲੇ ਤੁਹਾਨੂੰ ਪਹਾੜ ਚਮਕਣਗੇ ਤੇ ਪਹਾੜਾਂ ਦੇ ਵਿਚਾਲੇ ਜਿਹੜਾ ajmer ਸ਼ਹਿਰ ਵਸਿਆ ਹੋਇਆ ਤੇ ਸ਼ਹਿਰ ਦੇ ਵਿਚਾਲੇ ਜਿਹੜੀ ਇਹ ਦਰਗਾਹ ਹੈ, ਖਵਾਜਾ ਮੋਇਨਦੀਨ ਚਿਸ਼ਤੀ ਦੀ ਜਿਹੜੀ ਇਹ ਦਰਗਾਹ ਹੈ। ਦੋ ਕੜਾਹੇ ਨੇ, ਇੱਕ ਇੱਧਰਲੇ ਪਾਸੇ ਤੇ ਇੱਕ ਦੂਜੇ ਪਾਸੇ। ਇੱਕ ਵੱਡਾ ਕੜਾਹਾ ਹੈ ਤੇ ਦੂਜਾ ਜਿਹੜਾ ਉਹ ਛੋਟਾ ਕੜਾਹਾ। ਤੇ ਆਜੋ ਆਪਾਂ ਤੁਹਾਨੂੰ ਅੰਦਰੋਂ ਜਿਹੜੇ ਦਰਸ਼ਨ ਕਰਾਉਂਦੇ ਆ। ਤੇ ਆਪਾਂ ਜਿਹੜਾ ਹੁਣ ਅੰਦਰ ਆ ਗਏ, ਤਕਰੀਬਨ ਬਹੁਤ ਸਾਰਾ muslim ਭਾਈਚਾਰਾ ਇੱਥੇ ਤੁਹਾਨੂੰ ਯਾਤਰਾ ਤੇ ਜਿਹੜੇ ਲੋਕ ਉਹ ਦੂਰੋਂ ਦੂਰੋਂ ਆਉਂਦੇ ਆ ਤੇ ਸਾਰੇ ਪਾਸੇ ਜਿਹੜੇ ਇੱਥੇ ਨਮਾਜ਼ਾਂ ਪੜ੍ਹਦੇ ਲੋਕ ਤੁਹਾਨੂੰ ਦਿਖਾਈ ਦੇਣਗੇ ਤੇ ਦੂਰੋਂ ਦੂਰੋਂ ਜਿਹੜੇ ਲੋਕ ਆਉਂਦੇ ਆ ਤੇ ਬਹੁਤ ਸਾਰੇ ਗਾਉਣ ਵਾਲੇ ਵੀ ਜਿਹੜੇ ਇੱਥੇ ਆਉਂਦੇ। ਤੇ ਆਹ ਦੇਖੋ ਜਿਹੜੀ ਇਹ ਮੇਨ ਦਰਗਾਹ ਹੈ, ਇੱਥੇ ਜਿਹੜਾ ਮੱਥਾ ਟੇਕਦਾ, ਇੱਥੇ ਲੋਕ ਜਿਹੜਾ ਆਪਣਾ ਮੱਥਾ ਟੇਕਦੇ ਨੇ, ਆਪਣੇ ਮਨ ਦੀਆਂ ਜਿਹੜੀਆਂ ਮੁਰਾਦਾਂ ਨੇ ਉਹ ਪੂਰੀਆਂ ਕਰਦੇ ਨੇ। ਕਹਿੰਦੇ ਇੱਥੇ ਕੋਈ ਵੀ ਸੁੱਖ ਸੁੱਖ ਲਓ ਜਿਹੜੀ ਉਹ ਪੂਰੀ ਹੋ ਜਾਂਦੀ ਹੈਗੀ, ਐਸਾ ਜਿਹੜਾ ਲੋਕਾਂ ਦਾ ਮੰਨਣਾ। ਤੇ ਆਹ ਦੇਖੋ ਇੱਥੋਂ ਜਿਹੜਾ ਖਵਾਜਾ ਮੋਇਨਦੀਨ ਚਿਸ਼ਤੀ ਜਿਹੜਾ ਉੱਥੇ ਦਫਨ ਕੀਤੇ ਗਏ ਸੀ, ਉਹਨਾਂ ਦੀ ਜਿਹੜੀ ਸਮਾਧ ਬਣੀ ਹੋਈ ਹੈਗੀ। ਤੇ ਇੱਧਰਲੇ ਪਾਸੇ ਜਿਹੜਾ ਲੋਕਾਂ ਦਾ ਦੇਖੋ ਸਾਰੇ ਪਾਸੇ ਬਾਈ ਜਿਹੜਾ ਗਾਉਣ ਵਾਲਾ ਲੱਗਿਆ।
ਦੋਸਤੋ, ਇਹ ਦਰਗਾਹ ਬਹੁਤ ਹੀ ਜ਼ਿਆਦਾ ਪਵਿੱਤਰ ਦਰਗਾਹ ਹੈ। ਫਿਰ ਵੀ ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਮੈਂ ਫਿਰ ਜਿਹੜਾ ਐਡਰੈਸ ਦੱਸਦਾ ਵੀ ਇਹ ਜਿਹੜੀ ਦਰਗਾਹ ਹੈ ajmer ਦੇ ਵਿੱਚ, rajsthan ਦਾ ਇੱਕ ਸ਼ਹਿਰ ਹੈ ajmer, ਤੇ ਉੱਥੇ ਜਿਹੜੀ ਇਹ ਦਰਗਾਹ ਹੈ ਉਹ ਬਣੀ ਹੋਈ ਹੈਗੀ। ਖਵਾਜਾ ਮੋਇਨਦੀਨ ਚਿਸ਼ਤੀ ਦੀ ਇਹ ਦਰਗਾਹ ਹੈ। ਕਾਫੀ ਪੁਰਾਣੇ ਜਿਹੜੇ ਪੀਰ ਪੈਗੰਬਰ ਹੋਏ ਨੇ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨਵੀਂ ਵੀਡੀਓ ਨਾਲ।
100% ਗਰੰਟੀ ਦੇ ਨਾਲ ਹਰ ਸਮੱਸਿਆ ਦਾ ਹੱਲ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਵਸ਼।